ਰੀਤ ਬਣਾਇਆ, ਫਲੈਟ ਚ ਬਣਾਇਆ 2000 ਆ ਗਈ।
ਔਰੇ ਬਾਈ ਆਉਂਦਾ ਬੁੱਕਦਾ ਬਾਈ ਕੱਲਾ ਹੀ।
ਚੈੱਕ ਕਰ
ਸਾਥੀ ਪਾੜ ਆ ਬਾਈ। ਲਓ ਜੀ ਬਾਈ, ਡੈਮੋ ਚੱਲਣ ਲੱਗਿਆ ਏ। ਜੋਵੋ, ਮੈਸੀ, ਜੌਂਡੀਅਰ। ਪਤਾ ਤਿੰਨੇ 50 ਚ ਵੀ।
50।
ਵਾਹ ਜੀ ਵਾਹ, ਤਿੰਨੇ ਮੈਂ ਕਹਿੰਦਾ ਨਵੇਂ ਹੀ 25 ਮਾਡਲ ਆ।
ਹਾਂ, 25 ਮਾਡਲ ਆ।
ਹੈ ਤਿੰਨੇ 25 ਮਾਡਲ ਬਾਈ, ਤਿੰਨੇ ਅਲੱਗ-ਅਲੱਗ ਬ੍ਰਾਂਡ।
ਪ੍ਰਧਾਨ ਦੀ ਫਰਮਾਇਸ਼ ਤੇ ਇਹ ਚੂਹੇ ਲੱਭਣ ਲੱਗੇ ਬਾਈ ਥੱਲੇ।
ਪੂਰੀ ਕਿਆ ਹੋ ਗਿਆ?
ਪ੍ਰਧਾਨ ਕਹਿੰਦਾ ਚੂਹੇ ਚਾਹੀਦੇ।
ਚੂਹੇ ਭੇਜਣੇ ਕਹਿੰਦੇ ਪੈਕ ਕਰ।
ਚੂਹੇ ਵਾਲੀ ਗੱਡਾ ਵਰਿਆ
ਕਹਿੰਦਾ ਚੂਹੇ ਲੱਭ ਲੱਭ ਕੇ ਮਾਰਨੇ ਅੱਜ।
ਭਰਾ, ਲੱਭਣੇ ਚੂਹੇ, ਚੱਲ ਦੇਖਦੇ ਆ।
ਸਪੈਸ਼ਲ ਪਵਾਇਆ ਪ੍ਰਧਾਨ ਨੇ ਉਰੇ।
ਚੂਹੇ ਵਾਲੀ ਬਾਈ ਉਹ ਤੂਰੇ ਮਸਕੇਰਾ ਕਹਿੰਦੇ ਚੂਹੇ ਲੱਭਣੇ ਆ। ਉਹ ਫੜ ਲੈ ਜਾਈ ਪੂਰੀ ਚੂਹਾ ਫੜੀ। ਉਹ ਹੈਗਾ ਏ। ਉਹ ਆ ਗਏ ਚੂਹੇ। ਉਹ ਸੱਚੀ ਗੱਲ ਹੈ,
ਪ੍ਰਧਾਨ ਫੜ ਲੈ ਚੂਹੇ।
ਉਹ ਚੂਹੇ ਹੈਗੇ ਬਾਈ, ਉਹ ਯਾਰ ਡੂੰਘੇ ਮਰ ਜਾਂਦੇ ਆ, ਪ੍ਰਧਾਨ ਨੂੰ ਪਤਾ ਹੈ।
ਹੈਗੇ ਆ ਬਾਈ, ਹੈਗੇ ਆ। ਪ੍ਰਧਾਨ ਨੇ ਰੱਖੇ ਹੋਏ ਦੇ ਰਹੇ ਬਜਾਦੇ। ਉਹ ਬਾਈ ਆ ਗਿਆ, ਭੱਜ ਲੈ।
ਮੁਬਾਰਕਾਂ ਬਾਈ ਬਹੁਤ ਬਹੁਤ।
ਅਰੇ ਲਾਈਟ ਨਹੀਂ ਦੇਗੀ, ਨਹੀਂ ਲਾਈਟਾਂ ਬਾਲ ਕੇ ਦਿਖਾਉਣੀ ਤੇ ਚਾਬੀ ਨੇ ਸਾਨੂੰ।
ਹਾਂ, ਖੇਤ ਮਾਈ ਮੁਬਾਰਕਾਂ ਬਾਈ। ਪੂਰੀ ਝੰਡਾ ਚੜ ਗਿਆ, ਪ੍ਰਧਾਨ ਨੇ ਝੰਡਾ ਚੜਾਤਾ ਬਾਈ, ਮੰਨ ਗਏ ਪ੍ਰਧਾਨ ਨੂੰ।
ਹਾਂ ਹਾਂ, ਆਹ ਚਾਬੀ ਹੈ ਨਾ ਜਿਹੜੀ, ਆ ਚਾਬੀ ਇਹ ਕਾਰੇ ਕਰਾਉਂਦੇ,
ਹਾਂ, ਇਹ ਕਰਾਉਂਦੀ ਹੈ ਇਹ ਲੱਖਾਂ ਚ।
ਇਹ ਲਾਈਟਾਂ ਲਾਈਟ ਕਰਕੇ ਲਾਈਟਾਂ ਬਲੀਆਂ ਨਹੀਂ ਦੀਆਂ।
ਇਹ ਲੱਖਾਂ ਚ ਆ। 10 ਲੱਖ ਦੀ ਚਾਬੀ ਆ। ਹੁਣ ਕੋਲ ਉਹ ਨਹੀਂ ਤੇ ਕਿ ਲਾਈਟ ਨਹੀਂ ਤਾਂ ਬਾਲ ਕੇ ਦਿਖਾ
ਨਹੀਂ ਲਾਈਟਾਂ ਬਾਲ ਕੇ ਦਿਖਾਉਣੀ।
ਹਾਂ, ਇਹ ਚਾਬੀ
ਦਿੰਦਾ।
ਹੈ ਬੰਟੀ, 10 ਲੱਖ ਦੀ ਚਾਬੀ।
ਲੈ ਪ੍ਰਧਾਨ, ਸੰਜੋਗ ਤੇਰਾ ਵੀ ਚਾਬੀ ਚ,
ਪ੍ਰਧਾਨ ਦਾ ਤਾਂ ਮੇਨ ਆ।
ਇਹਦਾ ਵੱਡਾ
ਇਹਦਾ ਬੜਾ ਯੋਗਦਾਨ ਹੈ।
ਪ੍ਰਧਾਨ ਕਹਿੰਦਾ ਮੈਂ ਲੈ ਲੈ ਹੁਣ ਇਹ ਪਿੱਛੇ ਨਾ ਰਹਿ ਜਾਵੇ, ਤਾਂ 10 ਲੱਖ ਪ੍ਰਧਾਨ ਨੇ ਕਿਹਾ ਵੀ ਹੁਣ ਇਹਦਾ ਬੰਦਾ ਵੀ ਲਵਾਇਆ ਜਾ।
ਹਾਂ
ਬਾਕੀ ਅਗਲੇ ਦਾ ਮਨ ਖੜਦੇ ਦਾ ਆਪਣਾ ਆਪਣਾ,
ਹਾਂ
ਨਹੀਂ
ਇਹ ਨਹੀਂ ਗੱਲ
ਨਹੀਂ ਭਾਈ, ਇਹ ਬੰਦ ਹੀ ਕਰਾਇਆ
ਹਾਂ ਪ੍ਰਧਾਨ ਗੱਲ ਮੇਨ ਆਏ ਆ ਵੀ ਹੁਣ ਤਾਂ ਪਨੀਰੀ ਬਜਾਉਣੀ ਦੀ, ਛੇਤੀ ਕੰਮ ਕਰਾਤਾ।
ਨਹੀਂ ਮਨ ਨਹੀਂ ਮੈਂ ਖੜਾ ਹੈਗਾ।
ਤਾਂ
ਇਹਨੂੰ ਆਇਆ ਵੀ ਮੇਰੇ ਕੱਲੇ ਜ਼ੋਰ ਲੱਗੂਗਾ, ਹੁਣ 2000 ਆ ਕੇ ਭਾਈ ਲਾਊਗਾ।
ਹਾਂ, ਖੇਤ ਵਾਹੁਣਾ ਦਾ
ਲੈ ਲੈ ਇਹਨੇ ਬਾਕੀ ਦੇਖ ਲੈ, ਸਾਰਾ ਜ਼ੋਰ ਵੀ ਦਿਖਾਤਾ ਬਾਈ।
ਜ਼ੋਰ ਵੀ ਹੈਗਾ।
ਹਾਂ ਲੈ ਜਾਓ ਭਾਜੀ।
ਪੂਰੀ ਪਸੰਦ ਆ,
ਹਾਂ ਹਾਂ, ਇੱਕ ਨੰਬਰ ਆ। ਪਾ ਕੇ ਦੇਖ ਲੈ, ਤਵੇ ਨਾ ਪਲਾਉ ਮਾਰ ਲਿਓ।
ਜ਼ੋਰ ਬਹੁਤ ਆ ਬਾਈ। ਧੂਆਂ ਤਾਂ ਨਹੀਂ ਹੈਗਾ ਪੂਰੀ ਜਮਾ ਹੀ। ਲੈ ਭਾਈ, ਮੈਸੀ ਬਹੁਤ ਟਾਈਮ ਬਾਅਦ ਚਲਾ ਕੇ ਦੇਖਿਆ ਪੂਰੀ। ਕਿੰਨੇ ਸਾਲ ਬਾਅਦ ਚਲਾਇਆ? ਕਿੰਨੇ ਸਾਲ ਬਾਅਦ ਚਲਾਇਆ ਮੈਸੀ?
ਬੜਾ ਤਾਂ ਚਲਾਇਆ ਹੀ ਨਹੀਂ ਕਦੇ।
ਹਾਂ, 2000 ਚੱਕਰਾਂ 'ਤੇ ਛੱਡਿਆ ਤਾਂ ਪਹਿਲੇ ਮੈਂ 2000 ਪਰੇ ਬਾਈ। ਤਵੀਆਂ ਖੋਲੀਆਂ ਵਾ ਫੁੱਲ। ਦੇਖੋ ਲਓ ਜੀ ਬਾਈ, ਪਾਰਟੀ ਚੱਲ ਵੀ। ਪ੍ਰਧਾਨ ਜੀ, ਹੋ ਗਈ ਪਾਰਟੀ?
ਚਾਬੀ ਲਿਆਂਦੀ ਲਾਈਟਾਂ ਵਾਲੀਆਂ ਦੇ ਬਈ।
ਹਾਂ, ਹੋਏ ਗਈ ਤੇ ਲਾਈਟਾਂ ਵਾਲੀ ਚਾਬੀ ਆ।
ਲੈ ਹੈ, ਲੈ ਭਾਈ,
ਕਿਆ ਮੋਰਿੰਡੇ ਵਾਲੇ ਗਿੱਲ ਟਰੈਕਟਰ ਵਾਲੇ
ਆ ਗਈ ਲਾਈਟਾਂ ਵਾਲੀ ਚਾਬੀ।
ਲਾਈਟ ਵਾਲੀ ਚਾਬੀ ਆ ਗਈ, ਫੇਰ ਤਾਂ ਪਾਰਟੀ ਹੋਏਗੀ।
ਪਰ ਹੱਥ ਕਿਹਦਾ, ਸੱਚੀ ਦੱਸੀ ਪਾਰਟੀ 'ਚ?
ਹੱਥ ਤਾਂ ਉਹ ਅਮਨ ਦੇ ਉਹਦੇ।
ਨਾ ਨਾ, ਤੁਸੀਂ ਵੀ ਨਾਲ ਗਏ। ਪੂਰੀ ਕਿਹਦਾ ਹੱਥ ਹੈ?
ਪ੍ਰਧਾਨ ਦਾ।
ਪ੍ਰਧਾਨ ਦਾ ਹੱਥ ਹੈ।
ਜੀ ਨਾਲ ਇਹ ਭਾਜੀ ਕੰਪਨੀ ਵੱਲੋਂ ਹੀ ਆਉਣਾ।
ਠੀਕ ਹੈ ਜੀ।
ਜੇ ਤੁਸੀਂ ਕੱਲ ਨੂੰ ਕੋਈ ਭਾਰਾ ਇੰਪਲੀਮੈਂਟ ਚਲਾਉਣਾ ਤਾਂ ਇਹਦੇ ਤੇ ਜਿਵੇਂ ਵੇਟ ਤੁਸੀਂ ਲਾ ਲੈਣੇ ਆ ਜੀ। ਇਹਦਾ ਭਾਜੀ ਮੇਨ ਕੀ ਆ, ਜਿਹੜਾ ਅੱਗੇ ਵਾਲਾ ਹਿੱਸਾ ਨਾ ਜੀ, ਹੁਣ ਜਿਵੇਂ ਮੰਨ ਲਓ ਇਹ ਕਰਾਰੋ ਕੰਪਨੀ ਦਾ ਭਾਜੀ, ਇਹ ਸਾਰਾ ਸੀਲਡ ਆ। ਇਹਦੇ ਵਿੱਚ ਜਿਵੇਂ ਕ੍ਰਾਸ ਚੱਲਦੇ ਹੁੰਦੇ ਆ, ਇਹ 'ਚ ਉਹ ਚੀਜ਼ ਨਹੀਂ ਹੈਗਾ। ਜੇ ਕੱਦੂ 'ਚ ਚਲਾਉਣਾ ਆਪਾਂ, ਇਹਦੇ ਵਿੱਚ ਭਾਜੀ ਪਾਣੀ ਵੀ ਨਹੀਂ ਪੈਣਾ ਤੇ ਮਿੱਟੀ ਵੀ ਨਹੀਂ ਪੈਣੀ ਜੀ।
ਪਾਣੀ ਨਹੀਂ ਪਊਗਾ।
ਇਹ ਪੂਰਾ ਮਤਲਬ ਬੰਦ ਰਹਿਣਾ ਜੀ ਇਹ।
ਠੀਕ ਹੈ ਜੀ।
ਉਸ ਤੋਂ ਬਾਅਦ ਭਾਜੀ 3 ਸਿਲੰਡਰ 2700 ਸੀਸੀ ਇੰਜਣ ਆ ਜੀ। ਜੇ ਕੱਲ ਨੂੰ ਤੁਹਾਡਾ ਮਨ ਕਰਦਾ ਵੀ ਇਹਨੂੰ ਟਰਬੋ ਲਾਉਣੀ ਆ ਤਾਂ ਤੁਸੀਂ ਇਹਨੂੰ ਟਰਬੋ ਵੀ ਲਾ ਸਕਦੇ ਆ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਭਾਜੀ ਜਿਵੇਂ ਇਨਲਾਈਨ ਪੰਪ ਆ ਜੀ, ਇਹਦੇ ਵਿੱਚ ਲੇਜ਼ਰ ਲੈਵਲਰ, ਪਲਟਾਵੇਂ ਹਲ, ਹਾਈਡ੍ਰੋਲਿਕ ਵਾਲੀਆਂ ਤਵੀਆਂ ਕੁਝ ਵੀ ਚਲਾਉਣਾ, ਉਹਦੇ ਲਈ ਇਹ ਪੰਪ ਇਹ ਕੰਪਨੀ ਨੇ ਵੱਖਰਾ ਲਾਤਾ ਭਾਜੀ। ਇਹਦੇ ਨਾਲ ਫਿਲਟਰ ਵੀ ਲਾਏ ਨੇ, ਤੇਲ ਜਾਣ ਲੱਗੇ ਵੀ ਫਿਲਟਰ ਹੋਣਾ ਤੇ ਵਾਪਸ ਆਉਣ ਲੱਗੇ ਵੀ ਫਿਲਟਰ ਹੋਣਾ। ਤੇ ਆਹ ਜਿਹੜਾ ਆਪਣੇ ਪਾਵਰ ਸਟੀਅਰਿੰਗ ਦਾ ਪੰਪ ਆ ਜੀ, ਜਿਹੜਾ ਭਾਜੀ ਆਹ ਫਿਲਟਰ ਆ ਜੀ, ਸੈਕੰਡਰੀ ਪ੍ਰਾਇਮਰੀ ਵਾਟਰ ਸਪਰੇਟਰ ਇੱਕ ਚ ਹੀ ਆ ਤਿੰਨੇ ਚੀਜ਼ਾਂ। ਇਹਦੇ ਵਿੱਚ ਕੀ ਆ ਭਾਜੀ, ਇਹ ਤੀਜੀ ਸਰਵਿਸ ਤੇ 700 ਘੰਟੇ ਮਗਰੋਂ ਚੇਂਜ ਹੋਣਾ ਜੀ। ਇਹ 1300 ਰੁਪਏ ਦਾ ਜੀ ਇਹ, ਮਤਲਬ 700 ਘੰਟੇ ਮਗਰੋਂ ਤੀਜੀ ਸਰਵਿਸ ਤੇ ਚੇਂਜ ਹੋਣਾ, ਹਰੇਕ ਤੇ ਨਹੀਂ ਭਾਜੀ ਹੋਣਾ। ਜਿਹੜਾ ਕਲੱਚ ਆ ਭਾਜੀ ਡਬਲ ਡਾਇਆਫਰਾਮ ਆ, ਤੁਸੀਂ ਆ ਦੱਬੋ ਹੱਥ ਨਾਲ, ਮਤਲਬ ਫੁੱਲ ਰੈਲਾ ਆ ਜੀ ਦੱਬਣ ਨੂੰ, ਇਦਾਂ ਆ ਜੀ ਕਲੱਚ ਇੰਨਾ, ਮਤਲਬ ਜਿੱਦਾਂ ਦੀ ਮੰਨ ਲਓ ਕਾਰ ਚਲਾ ਲਈ ਉਦਾਂ ਦਾ ਹੀ ਭਾਜੀ ਇਹਦਾ ਕਲੱਚ ਇੰਨਾ ਰੈਲਾ ਜੀ। ਆਹ ਭਾਜੀ ਸ਼ਟਲ ਗੇਅਰ ਆ ਜੀ, ਇਹਨੂੰ ਅੱਗੇ ਨੂੰ ਕਰੋਗੇ ਤਾਂ ਇਹਦੀਆਂ ਭਾਜੀ 12 ਸਪੀਡਾਂ ਅੱਗੇ ਨੂੰ ਆ। ਜੇ ਇਹਨੂੰ ਪਿੱਛੇ ਨੂੰ ਕਰੋਗੇ ਤਾਂ ਮਤਲਬ ਜਿਵੇਂ ਕੋਈ ਬਾਹ ਵਹੀ ਆ ਜਾਂ ਤੁਸੀਂ ਬਿਜਾਈ ਦਾ ਕੰਮ ਕਰਦੇ ਆ, ਇੱਕ ਵਾਰੀ ਤੁਸੀਂ ਗੇਅਰ ਲਾ ਲਿਆ ਬਸ ਉਹ ਤੇ ਬੈਕ ਉਹ ਤੇ ਅੱਗੇ ਹੈ ਨਾ ਜੀ, ਤਾਂ ਇਹ ਚਲਾਉਣਾ ਮਤਲਬ ਸੌਖਾ ਭਾਜੀ ਇਹ।
ਠੀਕ ਹੈ ਜੀ।
ਹਾਈ ਲੋ ਮੀਡੀਅਮ ਆ ਭਾਜੀ ਇਹਦੇ ਵਿੱਚ। ਚਲੋ ਬੈਠਣ ਨੂੰ ਜਗ੍ਹਾ ਖੁੱਲੀ ਆ ਜੀ। ਉਹ ਟਰਾਂਸਪੋਰਟ ਲੌਕ ਆ, ਭਾਰਾ ਕੋਈ ਇੰਪਲੀਮੈਂਟ ਲੈ ਕੇ ਜਾਣਾ ਤਾਂ ਆਪਾਂ ਲੌਕ ਲਾ ਸਕਦੇ ਆ ਇਹਨੂੰ ਜੀ। ਫਿਰ ਜਦ ਤੱਕ ਆਪਾਂ ਲੌਕ ਨਹੀਂ ਖੋਲਾਂਗੇ ਨਾ, ਲਿਫਟ ਉੱਪਰ ਹੀ ਰਹੂਗੀ।
ਠੀਕ ਹੈ ਜੀ।
ਮੇਨ ਭਾਜੀ ਜਿਹੜੀ ਇਹਦੇ ਵਿੱਚ PTO ਆ, ਇਹ ਮਤਲਬ ਕਿਸੇ ਟਰੈਕਟਰ 'ਚ ਅੱਜ ਤੱਕ ਨਹੀਂ ਆਈ ਹੈਗੀ ਜੀ। ਇਹਦੇ ਵਿੱਚ ਜਿਹੜੀ PTO ਭਾਜੀ ਚਾਰ ਤਰ੍ਹਾਂ ਦੀ ਆ ਜੀ ਉਹ। ਜਿਵੇਂ ਮੰਨ ਲਓ ਹੁਣ ਆਪਾਂ ਆਹ ਲੀਵਰ ਨੂੰ ਅੱਗੇ ਕਰ ਦਾਂਗੇ ਤਾਂ ਇਹਦੇ ਵਿੱਚ 540 ਚੱਕਰ ਚੱਲਣੇ ਆ ਭਾਜੀ ਸਿੱਧੇ ਰੋਟਾਵੇਟਰ ਤੇ ਆਪਣੇ ਸੁਪਰ ਸੀਡਰ ਲਈ ਜਾਂ ਤੁਸੀਂ ਤੂੜੀ ਵਾਲੀ ਮਸ਼ੀਨ ਚਲਾਣੀ ਆ ਉਹਦੇ ਲਈ। ਫੇਰ ਭਾਜੀ ਇਹਨੂੰ ਤੁਸੀਂ ਪਿੱਛੇ ਨੂੰ ਕਰ ਦੋਗੇ, ਇਹਦੇ ਵਿੱਚ ਚੱਲਣੀ ਆ ਭਾਜੀ ਗਰਾਊਂਡ ਸਪੀਡ PTO ਟਾਇਰਾਂ ਦੇ ਨਾਲ।
ਅੱਛਾ ਜੀ।
ਟਾਇਰ ਹੌਲੀ ਹੋ ਗਏ ਤਾਂ ਭਾਜੀ PTO ਵੀ ਹੌਲੀ ਹੋ ਜਾਣੀ ਆ, ਟਾਇਰ ਤੇਜ਼ ਹੋ ਗਏ ਤਾਂ PTO ਵੀ ਤੇਜ਼ ਹੋ ਜਾਣੀ ਆ। ਬੈਕ ਗੇਅਰ ਲਾਤਾ ਤਾਂ PTO ਵੀ ਤੁਹਾਡੀ ਪਿੱਛੇ ਨੂੰ ਘੁੰਮੂਗੀ। ਇਹ ਭਾਜੀ ਹੈਗੀ ਆ ਜਿਵੇਂ ਮੰਨ ਲਓ ਕੱਲ ਨੂੰ ਤੁਸੀਂ PTO ਵਾਲੀ ਟਰਾਲੀ ਲੈਂਦੇ ਆ ਜਾਂ ਕੋਈ ਹੋਰ ਇੰਪਲੀਮੈਂਟ ਆਉਂਦੇ ਆ ਤਾਂ ਉਹਦੇ ਤੇ ਚੱਲਣਾ ਜੀ। ਫੇਰ ਇਹਨੇ ਭਾਜੀ ਪਿੱਛੇ ਨੂੰ ਰਹਿਣਾ ਆ ਤਾਂ ਆਹ ਗੇਅਰ ਨਿਊਟਰਲ ਹੋ ਜਾਣਾ ਜੀ ਤੁਹਾਡਾ ਅੱਗੇ ਵਾਲਾ ਆਹ ਕਾਲਾ ਜਿਹਾ ਦੇਖੋ, ਇਹਦਾ ਜਿਹੜਾ ਪਿੱਛੇ ਵਾਲਾ ਹਿੱਸਾ ਭਾਜੀ ਨਿਊਟਰਲ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ।
ਇਹਦੀ ਖੜੇ ਟਰੈਕਟਰ ਦੀ ਨਾ PTO high ਦੇ ਵਿੱਚ, ਲੋ ਦੇ ਵਿੱਚ, ਮੀਡੀਅਮ 'ਚ, ਪਹਿਲਾ, ਦੂਜਾ, ਤੀਜਾ, ਚੌਥਾ ਸਾਰੇ ਗੇਅਰਾਂ 'ਚ ਚੱਲਣੀ ਆ ਭਾਜੀ। ਜੇ ਤੁਸੀਂ ਰਿਵਰਸ ਕਰਨੀ ਆ ਤਾਂ ਇਹਨੂੰ ਰਿਵਰਸ ਲਾ ਦਿਓ ਤਾਂ ਸਾਰੇ ਗੇਅਰਾਂ 'ਚ ਰਿਵਰਸ ਚੱਲਣੀ ਆ ਜੀ ਇਹ, ਮਤਲਬ 24 ਸਪੀਡਾਂ 'ਚ ਚੱਲਣੀ ਆ ਜੀ ਇਹ।
ਵਧੀਆ ਚੀਜ਼ ਹੈ। ਬੱਲੇ ਬੱਲੇ।
ਜੇ ਮੰਨ ਲਓ ਤੁਹਾਡੇ ਘਰੇ ਕੋਈ ਫੰਕਸ਼ਨ ਆ ਜਾਂ ਤੁਸੀਂ ਛੋਟੀ ਮੋਟਰ ਜਨਰੇਟਰ ਤੇ ਲਾਉਣੀ ਆ, ਤੁਸੀਂ ਆ ਗੇਅਰਾਂ 'ਚ PTO ਕਰਕੇ ਭਾਜੀ ਟਰੈਕਟਰ ਦੇ ਗੇੜੇ ਘਟਾ ਸਕਦੇ ਆ, PTO ਦੇ ਗੇੜੇ ਵਧਾ ਸਕਦੇ ਆ।
ਲੈ ਦੇਖ ਲਾ, ਉਹ ਵੀ ਕਰਤੀ ਵੀ ਛੋਟੀ ਮੋਟਰ ਦੀ ਹਿਸਾਬ ਨਾਲ ਚੱਲੂ।
ਜਿਵੇਂ ਮੰਨ ਲਓ ਕੋਈ ਟਰੈਕਟਰ ਆ ਜਿਹਦੇ ਸਿੱਧੀ PTO ਚੱਲਦੀ ਆ, ਇਹ ਜੇ ਤੁਸੀਂ ਦੋ ਮੋਟਰਾਂ ਚਲਾਓਗੇ ਤਾਂ ਵੀ ਉਹਨੇ ਉਨੀ ਰੇਸ ਤੇ ਚੱਲਣਾ, ਜੇ ਇੱਕ ਮੋਟਰ ਚਲਾਓਗੇ ਤਾਂ ਵੀ ਉਹਨੇ ਉਨੀ ਰੇਸ ਤੇ ਚੱਲਣਾ। ਇਹਦੇ ਤੇ ਜੇ ਦੋ ਮੋਟਰਾਂ ਚਲਾਉਣੀਆਂ ਤਾਂ ਸਿੱਧੀ ਲਾਈਵ ਤੇ ਲਾ ਲਈ ਜੀ। ਜੇ ਤੁਸੀਂ ਇੱਕ ਮੋਟਰ ਚਲਾਉਣੀ ਆ ਤਾਂ ਗੇਅਰਾਂ ਚਲਾ ਕੇ ਟਰੈਕਟਰ ਦੇ ਚੱਕਰ ਘਟ ਜਾਣੇ ਆ, PTO ਦੇ ਵੱਧ ਜਾਣੇ ਆ।
ਮਤਲਬ ਕਿਉਂਕਿ ਲੋਡ ਘੱਟ ਆ ਤੁਹਾਡਾ, ਤੁਹਾਡੀ ਮੋਟਰ ਛੋਟੀ ਆ ਜਾਂ ਘਰੇ ਆ ਤੁਹਾਡਾ ਹਨਾ ਜੀ ਫੰਕਸ਼ਨ ਕੋਈ, ਫੇਰ ਭਾਜੀ ਇਹਨੂੰ ਨਿਊਟਰਲ ਲਾ ਕੇ ਜੇ ਆਪਾਂ 4x4 ਲਾਵਾਂਗੇ, ਇਹਦੇ ਪਿੱਛੇ ਵਾਲੇ ਟਾਇਰ ਰੁਕ ਜਾਂਦੇ ਆ, ਇਕੱਲੇ ਅੱਗੇ ਵਾਲੇ ਘੁੰਮਦੇ ਆ ਜੀ ਫਿਰ।
ਵਾਹ ਜੀ ਵਾਹ।
ਕਿਹੜੇ ਦਾ ਨਿਊਟਨ ਲੱਗ ਗਈ?
ਇਹ ਆਹ ਭਾਜੀ ਆਹ ਗੇਅਰ ਤੁਸੀਂ ਨਿਊਟਰਲ ਕਰ ਲੈਣਾ, 4x4 ਲੱਗ ਜਾਣਾ ਜੀ ਇਹਦਾ।
ਕੱਢ ਦੇ ਇੱਥੇ ਆਪਾਂ ਨੂੰ।
ਅੱਛਾ
ਇਹਦੇ ਪਿੱਛੇ ਵਾਲੇ ਟਾਇਰ ਨਿਊਟਰਲ ਹੋ ਜਾਣੇ ਆ, ਇਕੱਲੇ ਅੱਗੇ ਵਾਲੇ ਵੀ ਘੁੰਮਣ ਲੱਗ ਜਾਣੇ ਆ ਜੀ। ਜੇ ਤੁਸੀਂ ਇਹਨੂੰ ਫਿਰ ਇੰਗੇਜ ਕਰ ਦੋਗੇ, ਫਿਰ ਚਾਰੇ ਘੁੰਮਦੇ ਆ ਜੀ। ਮੂਹਰੇ ਵਾਲੇ ਬੰਦ ਚਾਲੂ ਤਾਂ ਹੋ ਜਾਂਦੇ ਨੇ, ਇਹਦੇ ਪਿੱਛੇ ਵਾਲੇ ਵੀ ਬੰਦ ਚਾਲੂ ਹੋ ਜਾਂਦੇ ਆ।
ਹੂੰ।
ਅਲੱਗ ਅਲੱਗ ਜ਼ੋਰ ਮਾਰਦਾ।
ਪਿਛਲਾ ਹਿੱਸਾ ਅਲੱਗ-ਅਲੱਗ ਜ਼ੋਰ ਮਾਰ ਰਿਹਾ। ਪਿਛਲਾ ਹਿੱਸਾ ਭਾਜੀ ਪਲੈਨੇਟਰੀ ਡਰਾਈਵ ਆ, ਆ ਡਬਲ ਡਿਸਟ੍ਰੀਬਿਊਟਰ ਲਾਉਣ ਨੂੰ ਜਗ੍ਹਾ ਜੀ। ਆ ਬੇਟ ਵੀ ਇਹਨੂੰ ਕੰਪਨੀ ਫਿਟਡ ਆਉਣਾ ਭਾਜੀ ਨਾਲ। ਇਹ ਆਪਣੇ 32 32 35 35 ਕਿਲੋ, 32 ਕਿਲੋ ਦਾ ਜੀ ਇਹ। ਇਹ ਬੰਪਰ ਕੰਪਨੀ ਵੱਲੋਂ ਹੀ ਆਉਣਾ ਇਹਨੂੰ, ਆਪਣੇ ਹੁੱਕ ਵੀ ਇਹਨੂੰ ਕੰਪਨੀ ਵੱਲੋਂ ਆਊਗੀ ਜੀ ਲੱਗੀ ਹੋਈ ਪਿੱਛੇ।
ਇਹ ਟਾਇਰ 16 ਦੇ ਹੁੰਦੇ ਨੇ, ਇਹ 16 ਦੇ ਟਾਇਰ ਹੁੰਦੇ ਨੇ ਨਾ।
ਇਹ ਯਾਨੀ ਕਿ ਇਹਨੂੰ ਕੰਪਨੀ ਵੱਲੋਂ ਹੀ ਆਉਣਾ ਭਾਜੀ ਸਿਸਟਮ ਸਾਰਾ। ਬਾਕੀ ਤੇਲ, ਬ੍ਰੇਕਾਂ ਆ, ਪਾਵਰ ਸਟੀਅਰਿੰਗ ਆ, ਸਾਈਡ ਤੇ ਗੇਅਰ ਆ, ਜਿਹੜਾ ਨਾਰਮਲ ਚੀਜ਼ਾਂ ਹੁੰਦੀਆਂ ਸਾਰੀਆਂ ਹੀ ਆ ਜੀ। ਟਾਇਰ ਇਹਨੂੰ ਭਾਜੀ 14 ਦੇ ਆਣੇ ਆ, ਮੂਹਰੇ ਵਾਲੇ 9 5 20 ਦੇ ਆ। ਇਹ ਮੂਹਰੇ ਵਾਲੇ ਰਿਮ ਜਿਹੜੇ ਐਡਜਸਟਮੈਂਟ ਵਾਲੇ ਆ, ਜੇ ਤੁਸੀਂ ਆਲੂਆਂ ਤੇ ਗਾਜਰਾਂ ਤੇ ਕਿਤੇ ਖੇਤੀ ਕਰਨੀ ਆ ਕੱਲ੍ਹ ਨੂੰ, 56 48 52 ਕਿਤੇ ਵੀ ਇਹਨੂੰ ਸੈਟਿੰਗ ਕਰ ਸਕਦੇ ਆ ਜੈਕ ਲਾ ਕੇ ਖੋਲ ਕੇ ਜੀ। ਇਹਦੇ ਵਿੱਚ ਜਿਹੜਾ ਟੂ ਵੀਲ ਆਉਂਦਾ ਭਾਜੀ, ਉਹਦਾ ਜਿਹੜਾ ਅੱਗੇ ਵਾਲਾ ਹਿੱਸਾ ਆ ਜੀ ਫਰੰਟ, ਜੇ ਤੁਸੀਂ ਟਰਾਲੀ ਤੇ ਚਲਾਉਣਾ ਇਹਨੂੰ ਖੋਲ ਕੇ ਅੱਗੇ ਨੂੰ ਵੀ ਕਰ ਸਕਦੇ ਆ, ਜੇ ਤੁਸੀਂ ਖੇਤੀ 'ਚ ਚਲਾਉਣਾ
ਠੀਕ ਹੈ, ਸਮਝ ਆਜੂ ਕਹਿੰਦਾ ਪ੍ਰਧਾਨ ਨਹੀਂ
ਹੂੰ।
ਇਹਨੂੰ ਖੋਲ ਕੇ ਪਿੱਛੇ ਨੂੰ ਵੀ ਕਰ ਸਕਦੇ।
ਆਉਣਾ।
ਤੇ ਮੈਂ ਤਾਂ ਇਹਦਾ ਸਮਝ ਨਹੀਂ ਆਉਂਦਾ।
ਇਹ ਹੋ ਜਾਂਦਾ, ਇਹ ਵੀ ਹੋ ਜਾਂਦਾ। 4x4 ਚ ਨਹੀਂ ਭਾਜੀ ਹੁੰਦਾ, ਟੂ ਵੀਲ 'ਚ ਹੋ ਜਾਂਦਾ ਜੀ।
ਠੀਕ ਹੈ ਜੀ।
ਇਹਦੇ ਥੱਲੇ ਨਾ ਜੀ ਉਹ ਦੇਖੋ ਨਟ ਦਿੱਤੇ ਹੋਏ ਆ ਭਾਜੀ, ਉਹ ਦੇਖੋ ਸਿਸਟਮ ਆ ਦੇਖੋ, ਇਹਨੂੰ ਖੋਲ ਕੇ ਉਹ ਅੱਗੇ ਹੋ ਜਾਣਾ ਜੀ, ਪਿੱਛੇ ਹੋ ਜਾਣਾ, ਯਾਨੀ ਕਿ Two wheel 'ਚ ਹੋ ਜਾਣਾ, 4x4 ਚ ਨਹੀਂ ਹੋਣਾ।
ਮੈਸੀ ਪ੍ਰਧਾਨ, ਮੈਸੀ ਵਰਸਸ John Deere. ਹਾਂ ਬਾਈ, ਫੰਕਸ਼ਨ ਬਹੁਤ ਹੈ, ਬੰਦਾ ਹਿਲ ਜੂਗਾ,
ਫੰਕਸ਼ਨ ਵਧੀਆ ਬਹੁਤ ਫੰਕਸ਼ਨ। ਬਾਕੀ ਟਰੈਕਟਰ ਦੀ ਗੱਲਬਾਤ ਚਾਹੀਦੀ, ਫੰਕਸ਼ਨਾਂ ਨਾਲ ਤਾਂ ਕੁਝ ਨਹੀਂ ਹੁੰਦਾ,
ਤੇ ਆਹ ਦੇਖੋ ਜੀ, ਆਹ ਆ ਜੀ, ਆਹ ਜਿਵੇਂ ਹੁਣ ਇਹਦੇ ਬਾਹਰ
ਪਤਾ ਲੱਗ ਜਾਣਾ ਹੁਣ।
ਉਹ ਤਾਂ ਚਲਾਈ ਤੇ ਪਤਾ ਲੱਗਣਾ।
ਲੱਗਿਆ ਜੀ, ਆਹ ਖੋਲ ਕੇ ਇਹਨੂੰ ਅੰਦਰ ਕਰ ਦੇਣਾ ਜੀ,
ਤਵੀਆਂ ਵੀ ਵੱਖੀ ਵੜ ਲੈ ਗਏ ਨੌ ਨੌ ਦੀਆਂ,
ਬੱਖੀ ਵੜਦਾ ਵੀ ਆ।
ਇਹ ਇਹਨੇ ਨੇੜੇ ਹੋ ਜਾਣਾ ਜੀ। ਹੋਰ
ਨੌ ਨੌ ਦੀਆਂ।
ਉਹ
ਤੁਸੀਂ ਪਿਛਲੇ ਟਾਇਰਾਂ ਦੀ ਕਹਿੰਦੇ ਆ ਨਾ ਭਾਜੀ, ਆਹ ਦੇਖੋ ਆਹ ਹੁਣ ਇੱਥੇ ਲੱਗਿਆ ਜੀ, ਇਹ ਜਦ ਆਪਾਂ ਖੋਲ ਕੇ ਆਹ ਟਾਇਰ ਅੱਗੇ ਬਾਹਰ ਆ ਜਾਣੇ ਆ।
ਹੈ ਬੰਟੀ, ਢਿੱਡ ਕਰਨਾ ਰੈਡੀਆਂ। ਉਹ ਲਾ ਦੂਆ ਵੀ ਲਿਆਏ।
ਸਾਰਿਆਂ ਨੂੰ ਦੇਖਣਾ ਜ਼ੋਰ ਅੱਜ।
ਆਹ ਪਲੇਟ ਇਹਦੀ ਡਿਸਕ ਹੈ ਨਾ, ਇਹਨੂੰ ਆਪਾਂ ਇੱਧਰ ਲਾ ਦੇਣਾ ਭਾਜੀ, ਡਿਸਕ ਘੁਮਾ ਕੇ ਫਿਰ ਫਿਰਦਾ ਹੋ ਜਾਣਾ ਜੀ ਵਿੱਚ ਟਾਇਰ।
ਲੈ ਬਈ ਆ ਵੀ 50 ਚ ਵੀ ਦਾ ਏ
ਉਹ ਟਾਇਰ ਬਾਹਰ ਨਿਕਲ ਜਾਣਾ।
ਟਾਇਰ
ਪੂਰੀ। ਤੂੰ ਹਲੇ ਕਹਿੰਦਾ ਹੀ ਤਾਂ ਜੋਬੋ ਅੱਜ ਵੀ ਆ ਗਿਆ। ਲੈ ਹੋ ਗਏ ਤਿੰਨੇ ਭਾਈ ਇਕੱਠੇ।
ਵੜ ਗਿਆ ਪ੍ਰਧਾਨ, ਇੱਕ ਹੋਰ ਲਿਆ।
ਲਓ ਜੀ ਬਾਈ, ਡੈਮੋ ਚੱਲਣ ਲੱਗਿਆ ਏ। ਜੋਬੋ, ਮੈਸੀ, ਜੌਂਡੀਅਰ। ਪਤਾ ਤਿੰਨੇ 50 ਚ ਵੀ।
50।
ਵਾਹ ਜੀ ਵਾਹ, ਤਿੰਨੇ ਮੈਂ ਕਹਿੰਦਾ ਨਵੇਂ ਹੀ 25 ਮਾਡਲ ਆ।
ਹਾਂ, 25 ਮਾਡਲ ਆ।
ਹੈ ਤਿੰਨੇ 25 ਮਾਡਲ ਬਾਈ, ਤਿੰਨੇ ਅਲੱਗ-ਅਲੱਗ ਬ੍ਰਾਂਡ। ਤਵੀਆਂ ਲਿਆਂਦੀਆਂ 9 9 ਦੀਆਂ, ਹਲ 11। ਪਤਾ ਨਾ ਹਲਕੇ ਜਿਹੇ ਓਪਨ ਡੰਡੇ ਵਾਲੇ।
ਆਲੇ ਸਾਲੇ ਸਪਰਿੰਗ ਬੰਦ ਹੁੰਦੇ ਆ ਜਾਂ ਥੱਲੇ ਦੱਬਦੇ, ਦੂਏ ਆਪਣੇ ਖੁੱਲਦੇ ਆ।
ਅੱਛਾ
ਇਹ ਬਲਾਚੌਰ ਵਾਲੇ ਆ।
ਮੈਂ
ਹਾਂ,
ਕਿਹਾ ਟੂ ਵੀਲ ਚ ਖਿੱਚ ਲੂ ਤਾਂ ਤਵੀਆਂ, ਮੈਨੂੰ ਤਾਂ ਲੱਗਦਾ ਨਹੀਂ ਖਿੱਚ ਲੂੰਗਾ ਬਾਏ ਹੋਏ ਤੇ ਟੂ ਵੀਲ ਚ।
ਟੂ ਵੀਲ ਤਾਂ ਨਹੀਂ ਖਿੱਚਦਾ 4 ਬਾਈ।
ਜੇ ਟੂ ਵੀਲ ਚ ਤਾਂ ਮੈਂ ਉਹੀ ਦੇਖਿਆ, ਮੈਂ ਟੂ ਵੀਲ ਚ ਤਾਂ ਨਹੀਂ ਖਿੱਚਦਾ।
ਤਵੀਆਂ ਬੜੀਆਂ ਬਹੁਤ ਹੈ।
10 ਦੀਆਂ ਤਵੀਆਂ ਖਿੱਚਣਾ ਖੇਲ ਥੋੜੋ ਆ ਯਾਰ। ਫਿਰ ਟਾਇਰ ਵੀ ਛੋਟੇ ਆ, 14 ਦੇ ਟਾਇਰ ਆ, 16 ਦੇ ਹੋ ਗਏ ਤਾਂ ਵੀ ਆ।
ਮੈਂ ਕਹਿੰਦਾ ਦੋ ਟਰੈਕਟਰ 14 ਚ, ਇੱਕ 16 ਟਾਇਰਾਂ ਚ।
14 ਦੇ ਆ, ਪ੍ਰਧਾਨ ਵਾਲਾ 16 ਦਾ।
ਉਹ ਬੰਟੀ ਖੁਸ਼ ਹੋਇਆ ਪਿਆ ਅੱਜ ਲੱਗਦਾ।
ਹਾਂ,
ਪੂਰੀ ਖੁਸ਼ ਆ ਅੱਜ।
ਖੁਸ਼ ਅੱਜ।
ਗੇੜੇ ਤਾਂ ਨਹੀਂ ਬਣੇ ਨੇ।
ਨਹੀਂ।
4x4 ਚ ਖਿੱਚੂਗਾ ਤਵੀਆਂ, 2 ਵੀਲ ਚ ਨਹੀਂ ਖਿੱਚਣੀ।
ਹਾਂ, ਪਰ ਆਏ ਆ ਗੇਅਰ ਚਾਰ ਆ, ਭੱਜੂ ਪੂਰਾ ਇਹ।
ਟੂਲ ਚ ਨਹੀਂ ਖਿੱਚਣੇ ਬਾਈ ਤਵੀਆਂ।
ਨਹੀਂ ਭੱਜੂਗਾ ਰਹਿ ਗਿਆ, ਪਰ 2 ਵੀਲ ਚ ਬਾਏ ਹੁਣ ਖਿੱਚ ਲੂੰਗਾ ਰੜੇ 'ਚ, ਬਾਏ 'ਚ ਨਹੀਂ ਖਿੱਚੋਣੀ,
ਹਾਂ,
ਦੂਰ ਨੂੰ ਨਹੀਂ ਚੱਲਣਾ।
ਦੂਰ ਨੂੰ ਨਹੀਂ ਚੱਲਣਾ।
ਤਵੀਆਂ ਭਾਰੀਆਂ ਬਹੁਤ ਆ।
4x4 ਚ ਚੱਲੂਗਾ ਤੇ ਚੱਲਿਆ।
ਦੇਖਦੇ ਆ ਹੁਣ, ਆਜੋ।
ਬਾਕੀ ਦੇਖਦੇ ਆ।
ਹਾਂ
ਪੂਰੀ ਨਹੀਂ ਕਿੱਕਣਾ ਦੇਖਦੇ ਦੇਖੋ
ਹੋਰ ਕਿਆ ਪੂਰੀ।
ਪਤਾ ਨਾ।
ਖੋਲੋ ਤਵੀਆਂ ਜਾ ਕੇ। ਆਜੋ ਪੂਰੀ ਤਵੀਆਂ ਖੋਲੋ।
ਲਓ ਜੀ ਬਾਈ, ਅੜੇ ਪੇ ਕੰਮ ਪੂਰੀ ਕੱਢਦਾ, ਕਿੱਲੀ ਕੱਢਣ ਲੱਗਿਆ ਉਹਦਾ ਤਵੀਆਂ ਦੀ। ਪੂਰੀ ਖਿੱਚ ਲਾ ਮੜਾ ਪਿੱਛੇ ਨੂੰ ਯਾਰ। ਲਓ ਜੀ ਬਾਈ, ਤਵੀਆਂ ਚੰਗੀਆਂ ਖੋਲਤੀਆਂ, ਕੋਈ ਪਰਵਾਹ ਨਹੀਂ ਮੈਸੀ ਨੂੰ ਬਾਈ।
ਉਹ ਪ੍ਰਧਾਨ ਉਰੇ ਨੂੰ ਆ ਜਾਓ। ਲੋ ਜੀ ਬਾਈ, ਹੈ ਜੀ ਪ੍ਰਧਾਨ ਜੀ, ਪਟਾਈ ਦੇਖ ਲਓ, ਪੂਰੀ ਪਟਾਈ ਦਾ ਫੁੱਲ ਹੈ। ਹੈਂ, ਪੂਰੀ 4x4 ਹੈ ਪਤਾ।
ਹਾਂ,
ਲੈ ਭਾਈ ਮੁੰਡੇ ਬਹਿ ਕੇ ਚਲਾਉਣ ਲੱਗੇ ਹੁਣ।
ਇੱਕ ਹੋਰ ਦੇਖ ਲੈ ਜੇ ਹੱਥ ਜੇ ਅੱਗੇ ਪਿੱਛੇ ਗੇਅਰ ਕਰਨੇ ਵਾਲੇ, ਉਹ ਦੇਖ ਹੁਣ ਕਰਿਆ ਉਹਨੇ, ਉਹ ਦੇਖ ਉਹ ਦੇਖ।
ਉਹ ਗੇਰਾ ਚੁਲਝਦੇ ਹੈਗੇ।
ਕੱਲ ਮੈਂ ਵੀ ਉਲਝੀ ਗਿਆ ਤਾ।
ਹਾਂ,
ਇਹਦੇ ਉਲਝਣੇ ਹੀ ਉਲਝਣਾ ਆਪਾਂ ਨੇ ਦੂਏ ਉਲਝਣਾ ਹੈਗਾ ਨਾ।
ਗੇਅਰ ਬਹੁਤ ਆ ਨਾ
ਗੇਅਰ ਬਹੁਤ ਆ।
ਪ੍ਰਧਾਨ ਜੀ, ਜਿਉਂ ਜਿਉਂ ਨਵੀਂ ਤਕਨੀਕ ਆਉਂਦੀ ਸੋਧ ਹੋਈ ਜਾਂਦੀ ਹੈ।
ਹਾਂ ਹਾਂ, ਦਿਨ ਪਰ ਦਿਨ ਸੋਧੇ ਹੁੰਦੀ ਆ।
ਪੂਰੀ ਤੈਂ ਵੀ ਦੋ ਹੱਥ ਦੇਖਣੇ ਤੂੰ
ਦੇਖਦੇ ਆ।
ਦੂਏ ਚ
ਪੂਰੀ ਦੂਏ ਨੂੰ ਦੇਖੀ ਜਾਂਦਾ ਉਧਰ ਲਾਲ ਲਾਲ ਜੇ ਨੂੰ।
ਤੂੰ ਵੀ ਨਾ।
ਇਹ ਝੋਟਾ।
ਆ ਟੂ ਵੀਲ ਲਾਇਆ ਹੈ।
ਹਾਂ,
ਹੈ ਬੰਟੀ, ਟਰੈਕਟਰ ਵਧੀਆ।
ਹਜੇ ਕਿਆ ਵਧੀਆ, ਹਜੇ ਦੋ ਗੇੜੇ ਦਿੱਤੇ ਆ, ਹਜੇ ਚੱਲਣ ਦੇ ਘੰਟਾ।
ਹਾਂ ਹਾਂ, ਕਿੰਨੇ ਲੈਣੇ ਆ?
ਲੈ
ਹੜ
ਮੈਂ ਕਿਹਾ
ਘੰਟਾ ਆਪਾਂ ਮੇਰੀ ਗੱਲ ਸੁਣੋ, ਸ਼ਾਮ ਤੱਕ ਚੱਲਣਗੇ।
ਹਾਂ, ਤੂੰ ਖੁਸ਼ ਚਾਹੀਦਾ ਏ।
ਇਹਦੇ ਵਿੱਚ ਭਾਜੀ ਦੇਖੋ, ਭਾਈ ਉਹਨਾਂ ਨੂੰ ਵੀ ਬੁਲਾ।
ਹੁਣ ਨਾ ਧੂੰਆਂ ਨਹੀਂ ਹੈਗਾ ਨਾ।
ਚੱਲ ਪੂਰੀ ਓਏ, ਤੂੰ ਵੀ ਦੇਖ ਲੈ ਦੋ ਹੱਥ।
ਮਾਰ ਕਿਹੜਾ
ਲਓ ਜੀ ਬਾਈ, ਟਰੈਕਟਰ ਬਹੁਤ ਵਧੀਆ ਏ। ਲਓ ਜੀ ਬਾਈ, ਪ੍ਰਧਾਨ ਜੀ ਕਿਵੇਂ ਲੱਗਿਆ?
ਨਾ ਨਾ, ਵਧੀਆ ਟਰੈਕਟਰ ਚੱਲਦਾ ਬਾਈ।
ਹਾਂ ਪੂਰੀ
ਲੈ
ਟਰੈਕਟਰ ਠੀਕ ਆ।
ਤਵੀਆਂ ਵੀ ਭਾਈ ਜਦੋਂ ਫਾੜ ਕਰਿਆ ਪਿਆ ਪਿੱਛੇ ਬਾਈ।
ਉਹ ਦੇ ਲੈ ਬੈਠੇ ਸਰ, ਮਿੱਟੀ ਖਿੱਚੀ ਹੋਣੀ ਆ।
ਤੀਆ ਕਿਹੜਾ ਬਾਈ, 7 ਕੁਆਂਟਲ ਦੇ ਤਵੀਆਂ ਬਾਈ,
7 ਕੁਇੰਟਲ ਦੀਆਂ ਤਵੀਆਂ ਹੋਣੀਆਂ। ਲੈ
30 ਵਾਰ ਚ ਲੈ, ਕੋਈ ਧੂੰਆਂ ਨਹੀਂ, ਠੀਕ ਆ ਬਾਈ। ਪੂਰੇ ਟੂ ਵੀਲ ਤਾਂ ਔਖਾ ਹੀ ਖਿੱਚੇ ਨਾ ਆਪਣੇ ਵਾਲੇ ਜਿੱਕਣਾ।
ਟੂ ਵੀਲ ਨੇ ਨਹੀਂ ਖਿੱਚਣਾ ਹੈਗਾ।
ਤੂੰ ਵੀ ਨਹੀਂ ਖਿੱਚਦਾ।
ਹਾਂ, 4 ਵੀਲ ਦੇ ਕੰਮ ਇੰਨੇ ਤਵੀਆਂ ਖੋਲ।
ਹਾਂ, ਤਵੀਆਂ ਭਾਰੀਆਂ ਬਹੁਤ ਆ ਨਾ ਬਨੇ।
ਲੈ ਭਾਈ ਅਸਲ ਹੁਣ ਆਇਆ ਅਮਨ। ਬੰਟੀ ਉਧਰ ਮੈਕੋ ਵਾਲੀ ਮਸ਼ੀਨ ਆ, ਪੰਪ ਮਾਰ ਦਿੰਦਾ ਹੈ।
ਹਾਂ, ਮੈਕੋ ਦੇ ਵੀ ਮੈਂ ਕਹਿੰਦਾ ਮੈਕੋ ਵਾਲੀਆਂ ਵੀ ਦੋ ਮਸ਼ੀਨਾਂ ਲਾ ਕੇ ਪੂਰਾ ਹੋਣਾ ਉਹਨੇ।
ਦੋ ਮਸ਼ੀਨਾਂ ਲਾ ਕੇ ਪੂਰਾ ਹੋਣਾ ਹੈ।
ਹਾਂ,
ਹਾਂ
ਇਹ ਤਾਂ ਫਿਰ ਜੋੜਦੇ ਤੱਕ ਨਹੀਂ ਨਾ, ਤੋੜਦੇ ਤੱਕ ਜਾਂਦੇ।
ਹਾਂ, ਇਹ ਤਾਂ ਹੈ।
ਬਹੁਤ ਆਵਨੇ ਕਿੰਨਾ ਕੁ ਜ਼ੋਰ ਟਰੈਕਟਰਾਂ ਦਾ ਲਾਉਣਾ ਆਪਾਂ ਨੇ, ਕੋਈ ਵੀ ਟਰੈਕਟਰ ਚ ਇਹ।
ਕਿੰਨੇ ਕੀ ਕੀਮਤ ਹੈ ਜੀ ਇਹਦੀ?
ਹੈ ਜ਼ੋਰ।
ਲੈ ਵੀ ਦਿਖਾ ਦਿੰਦਾ ਕੋਈ ਵੀਡੀਓ, ਦੂਏ ਦਿਨ ਫੋਨ ਕਰੋ ਸਾਨੂੰ।
ਲਓ ਜੀ ਬਾਈ, ਹੋਰ ਇੱਕ ਕਿੱਲੀ ਖੋਲਤੀ।
ਬੋਲੇ ਵਾਲੇ Jagga boss ਤੇ ਬਣਾ ਲੈਣਾ ਕੰਮ। Jagga boss ਨੇ ਬਾਬਾ ਦੀ ਪੱਟ ਕਰ ਮੈਂ ਲਾ ਦਿੱਤੀ ਉਹਨੂੰ ਦੇਖੇ ਕਰਾ ਲਈ।
ਮੈਂ ਤਾਂ ਲੱਗਦਾ ਸੀ ਮੇਰੀ ਤਵੀਆਂ ਖੋਲੀਆਂ ਹੋਣੀਆਂ ਨੇ।
ਫੁੱਲੇ ਖੁੱਲ ਗਈਆਂ, ਇੱਕ ਕਿੱਲੀ ਰਹਿ ਗਈ, ਇੱਕ ਕਿੱਲੀ ਰਹਿ ਗਈ, ਫੁੱਲੇ ਆ।
ਖੁੱਲੇ ਆ, ਪੂਰੀਆਂ ਖੋਲੀਆਂ ਨੇ।
ਭਾਈ ਬਹੁਤ ਵਧੀਆ ਟਰੈਕਟਰ ਤੁਹਾਡਾ।
ਲਓ ਜੀ ਬਾਈ, ਪੂਰੀ ਬਹਿ ਗਿਆ ਹੁਣ।
ਤਾਂ ਫਿਰ ਟੂਬੀ ਵਾਲੀ ਕੰਮ ਹੋਇਆ।
ਹਾਂ,
ਹੋਰ ਤਾਂ ਪ੍ਰਧਾਨ ਕੁਛ ਨਹੀਂ ਚਾਹੀਦਾ, ਬੱਲੇ ਬੱਲੇ ਆ ਹੁਣ ਤਾਂ।
ਰੀਤ ਬਣਾਇਆ, ਸਨੈਟਿਕ ਬਣਾਇਆ, ਵਧੀਆ ਰਾਮ ਲਈ ਕੋਈ ਦੇਰ ਨਹੀਂ ਆਈ।
ਕਿੰਨੇ ਚੱਕਰ? 2000 ਕਰ ਪਹਿਲਾਂ ਹਾਈ ਲਾ। ਹਾਂ ਚੱਲ ਫਿਰ ਲੈ ਯਾਰ, ਚੱਕਰ ਤਾਂ ਤੋੜਦਾ ਨਹੀਂ ਹੈਗਾ।
ਚੱਕਰ ਨਹੀਂ ਤੋੜਦਾ।
ਤੂੰ ਹੀ ਉੱਥੇ ਹੀ ਖੜੀ ਐ। 2000 ਚੱਕਰਾਂ 'ਤੇ ਛੱਡਿਆ, ਦੋ ਪਰੇ ਖੜੀ ਐ ਪਹਿਲੇ ਆਈ ਮੈਂ ਬਾਈ। ਪੂਰੀ ਮਾਣ ਐ, ਥਾਪੀ ਦੇ ਦੇ ਫਿਰ। ਯਾਰ ਟਰੈਕਟਰ ਤਾਂ ਵਧੀਆ ਪੂਰੀ, ਖੁੱਲਾ ਡੁੱਲਾ ਏ। ਮੈਂ ਲਓ ਜੀ ਬਾਈ, ਉਧਰ ਜੋਬੋ ਮਗਰ ਪਾ ਲਿਆ, ਉਹੀ ਤਵੀਆਂ ਉਨੀਆਂ ਹੀ ਖੋਲੀਆਂ ਪਈਆਂ। ਮਹਿੰਦਰਾ ਜੋਬੋ 585। ਪਤਾ ਨਹੀਂ ਇੱਕ ਹੈ, ਜਿੰਨੇ ਜ਼ਿਆਦਾ ਗੇਰਾ ਬੰਦਾ ਉਲਝਦਾ ਏ, ਸਮਝ ਨਹੀਂ ਲੱਗਦਾ ਕਿਹੜੇ ਮੈਂ ਚਲਾਉਣਾ।
ਹਾਂ, ਉਹ ਪਤਾ ਲੱਗਦਾ ਨਹੀਂ ਹੈਗਾ ਵੀ ਕਿਹੜੇ ਚ ਲਾਉਣਾ।
ਹਾਂ ਹੁਣ ਪਿਆ ਗੇਅਰ।
ਹਾਂ।
ਤਵੀਆਂ ਵੀ ਬੱਖੀ ਵਾੜੇ ਆ ਬਾਈ।
ਤਵੀਆਂ ਬਹੁਤ ਭਾਰੀਆਂ ਨੇ ਨਾ ਤੇਰੇ ਨਾਲ ਕਿਆ ਨਾ।
ਤਵੀਆਂ ਫੜਦੀਆਂ ਐ ਟਰੈਕਟਰ ਨੂੰ। ਲਓ ਜੀ ਬਾਈ, ਪਲਾਉ ਲਿਆਂਦੇ ਪਾ ਕੇ, ਨਾਲੇ ਠੰਡਾ ਆ ਗਿਆ।
ਲੈ ਹੱਥ ਨਾਲ ਚਲਾਉਣਾ ਹੋਰ ਉਹਦਾ।
ਪੂਰੀ ਬਾਈ ਤੇਰਾ ਠੰਡਾ ਤੇਰੇ ਮੁੰਡੇ ਨੇ ਦੇ ਦਿੱਤਾ।
ਪੈਪਾਂ ਨਾਲੇ ਚੱਲਣਾ ਇਹਨੇ।
ਇਹਦਾ ਹਿੱਸਾ ਹੀ ਨਹੀਂ ਮਿਲ ਗਿਆ।
ਸਿੱਧਾ ਹੀ ਚਲਾਈ ਜਾਊ ਘੁਮਾ ਘੁਮਾ ਕੇ ਕਰਨ।
ਪਾਲਟੀ ਚੱਲੂ ਬਾਈ।
ਕਿਸੇ ਪਾਸੇ ਤਾਂ ਚੱਲੂ ਯਾਰ।
ਬਸ ਠੀਕ। ਪ੍ਰਧਾਨ ਨਾਲੇ ਕਹਿੰਦਾ ਠੰਡਾ ਛੱਡਿਆ ਪਏ।
ਨਹੀਂ, ਦੋ ਕੁ ਗਲਾਸ ਪੀ ਲਾਂਗੇ, ਉਹਦਾ ਛੱਡਿਆ ਹੋਇਆ।
ਚਾਰ ਗਲਾਸ ਲਾ, ਚਾਰ ਇਹਨੂੰ।
ਨਹੀਂ ਨਹੀਂ,
ਚਾਰ।
ਗਰਮ ਹੋ ਜੂਗਾ ਇਹ।
ਕੋਕ ਵਧੀਆ ਠੰਡਾ ਏ।
ਹਾਂ, ਕੋਕ ਵਧੀਆ ਹੈ।
ਹੋਰ ਆ ਜਾਓ ਵੀਰੇ।
ਪਨੀਰੀ ਵਾਲੇ ਤਾਂ ਬਾਦਣ ਆਉਣ।
ਲਓ ਜੀ ਬਾਈ, ਪਲਾਉ ਪਾ ਲੇ। ਪੂਰੇ ਇਹਦੇ ਪਰ ਵੀ ਚੈੱਕ ਕਰਨਾ, ਫੜਦੇ ਨਹੀਂ ਤੁਸੀਂ। ਚਲੋ ਭਾਈ,
ਵੇਟ ਦਾ ਬਹੁਤ ਫਰਕ ਪੈਂਦਾ ਹੈ।
ਨਾਲੇ ਵੀ ਖਿੱਚਣਾ
ਖਿੱਚਣਾ ਖਿੱਚਣਾ ਲੈਣਾ ਪਲਾਉ ਤੋਂ ਵੇਟ ਨਾ ਦਬਾ ਉੱਠਣ ਨਹੀਂ ਦੇਣਾ, ਮੂੰਹ ਨਹੀਂ ਚੱਕਣ ਦੇਣਾ ਟਰੈਕਟਰ ਨੂੰ।
ਹਾਂ, ਉਹ ਤਿੰਨ ਵਾਲੇ ਹੈਗੇ ਤੇ ਸਾਡੇ ਉਹ ਪਤਾ ਨਹੀਂ ਕਿਹੜਾ ਲੈ ਗਿਆ ਕੱਖ ਨੂੰ।
ਲੈ ਵੀ ਇਹ ਵੀ ਦੇਖੀਏ ਡੈਮੋ ਹੁਣ।
ਇਹ ਵੀ ਦੇਖਣਾ ਹੁਣ ਟਾਈਮ, ਕੁਛ ਨਹੀਂ ਛੱਡਣਾ ਹੈ।
ਕੁਛ ਨਹੀਂ ਛੱਡਣਾ, ਜੇ ਕੋਈ ਹੋਰ ਖਾਲੇ ਪਏ ਉਹ ਵੀ ਕਰ ਲੈਣੇ। ਖਾਲੇ ਤਾਂ ਖਿੱਚੇ ਲੈਣੇ Jatt ਵੀ ਯਾਰ ਇਹ ਚੱਲ ਪਏ।
ਕਿੱਧਰ ਨੂੰ ਬਾਹਲੀ ਪਾਉਂਗਾ?
ਸਿੱਧੇ ਮਾਰੂੰਗਾ ਭਲਾ ਹੁਣ ਠੀਕ ਹੈ ਜਾਂਦਾ ਬਾਈ।
ਮਾੜਾ ਮੋਟਾ ਤਾਂ ਕਰਕੇ ਲਿਆਉਂਦਾ ਤਗੜਾ, ਦੋ ਚਾਰ ਬਦਾਮ ਵਧਾ ਕੇ ਲਿਆਉਂਦਾ।
ਹੂੰ। ਲੈ ਭਾਈ, ਛੱਡਤਾ ਪਲਾਵਾਂ ਪਰ।
ਇਹ ਰੱਖ ਕੰਮ ਨੂੰ ਹੁੰਦਾ ਗੋਲੀ ਮਾਰ
ਹੁਣ ਚੱਲਦਾ ਬਾਈ, ਫਾਹੇ ਵੜਦਾ।
ਉਹ ਬੜਾਈ ਵੀ ਜ਼ਿਆਦਾ ਲੱਗ ਗਈ।
ਪਟਾਈ
ਲੈ ਬੱਖੀ ਪਾੜ ਪਟਾਈ ਆ ਬਾਈ, ਆਹ ਹੈ ਪਟਾਈ।
ਪਟਾਈ ਦੇਖ ਲਈ ਪ੍ਰਧਾਨ ਤੁਸੀਂ ਪਾੜਤੀ ਸਾਲੇ। ਆਹ ਏ ਪਟਾਈ, ਇੰਨੀ ਕੌਣ ਕਰਦਾ ਪਟਾਈ? ਕੋਈ ਵੀ ਨਹੀਂ ਕਰਦਾ ਇੰਨੀ ਪਟਾਈ।
ਤੋਰਾ ਵੀ ਚੈੱਕ ਕਰ ਬਾਈ, ਪਾਸ ਆ।
1.5 ਫੁੱਟ ਹੋਣੀ ਘੱਟੋ ਘੱਟ।
ਲਿਆਓ ਹਾਰ ਪ੍ਰਧਾਨ। ਹਾਂ, ਪਾਓ ਹਾਰ ਪੂਰੀ, ਲਿਆਓ ਹਾਰ।
ਉਹ ਹਾਰ ਪ੍ਰਧਾਨ ਨੂੰ ਕਹੇ, ਪ੍ਰਧਾਨ ਇੰਨੀ ਕੋਈ ਪਟਾਈ ਕਰਦਾ ਹੈ?
ਹਾਰ ਲਿਆ, ਪਾਸ ਹੈ।
ਲਿਆ ਬਾਈ ਦਮ ਦੇ ਕੇ।
ਥਾਪੀ ਮਾਰਦੇ ਹੁਣ। ਹੁਣ ਤਾਂ ਧਰਤੀ ਪਾੜਤੀ।
ਨਿਕਲੀ ਮਿੱਟੀ।
ਮਿੱਟੀ ਨਿਕਲਿਆ ਇਹ ਵੀ ਪੁਰਾਣੀ,
ਆ ਦੇ ਨਦੀ ਵਾਲਾ ਰੇਤਾ ਰਹਿ ਗਿਆ ਉੱਪਰ।
ਬਾਬਿਆਂ ਦੇ ਟਾਈਮ ਦੀ ਮਿੱਟੀ ਨਿਕਲਿਆ
ਨਾ ਨਾ, ਨਦੀ ਦਾ ਪਹਿਲਾਂ ਵਾਲੀ
ਨਦੀ ਦੇ ਵੇਲ ਵਾਲੀ।
ਆ ਨਿਕਲੀ ਡਾਕਰ ਥੱਲੇ ਤੇ।
ਹਾਂ, ਤੋਰਾ ਬਹੁਤ ਆ ਬਾਈ,
ਟਰੈਕਟਰ ਦਾ ਤੋਰਾ ਪਛਾਣਦਾ ਹੀ ਨਹੀਂ ਟਰੈਕਟਰ ਕੁਛ। ਠੀਕ ਆ,
ਬੰਬ ਟਰੈਕਟਰ ਆ। ਲੈ
ਮੈਂ ਦੇਖਦਾ ਹਜੇ ਵੇਟ ਨਹੀਂ ਹੈਗਾ ਮੁੰਡੇ ਜਮਾ ਵੀ। ਲੈ ਪਛਾਣਦਾ ਤਾਂ ਮੈਂ ਦੇਖਦਾ ਪਹਿਲਾਂ ਹਾਈ ਹੈ ਨਾਲੇ ਜਾਂਦਾ ਧਰਤੀ ਪਾੜਦਾ ਹੀ ਜਾਂਦਾ
ਹਾਂ ਹਾਂਜੀ,
ਪ੍ਰਧਾਨ, ਇਹਦਾ ਬੁੜਾ ਦੇ ਟਾਈਮ ਦੀ ਮਿੱਟੀ ਕੱਢਤੀ ਪੁਰਾਣੀ।
ਬੱਲੇ ਬੱਲੇ, ਦੇਖ ਤਾਂ ਲਾਉਣੇ ਤੂੰ। ਆਹ ਹੈ ਪੱਤ ਦੇਖ ਲੈ, ਇੰਨੀ ਕਵਾਉਂਦੇ ਆਪਾਂ ਸਾਰੀ ਇੰਨੀ ਕੁ।
ਹਾਂ,
ਆਹ ਤਾਂ ਨਹੀਂ ਮਿੱਟੀ ਆਪਾਂ ਛੇੜਦੇ।
ਇਹ ਤਾਂ ਕਦੇ ਛੇੜੀ ਹੋਣੀ ਹੈਗੀ।
ਮੈਨੂੰ ਉੱਪਰ ਕਦੇ ਥੱਲੇ ਆਹੀ, ਆਹੀ ਕਦੇ ਉੱਪਰ ਕਦੇ ਥੱਲੇ।
ਆਹ ਦੇ ਲੈ 4 ਆ 4
ਜਿਹੜੀ ਕਾਲੀ ਹੋਈ ਵੀ,
6 ਉਂਗਲ ਵਾਹ ਹੁੰਦੀ ਹੈ,
7 ਉਂਗਲ, 7 ਉਂਗਲ,
ਜਿਹੜੀ ਕਾਲੀ ਹੋਈ ਵੀ।
ਉੱਪਰ ਵਾਲੀ ਰੇਹ ਨੇ ਕਾਲੀ ਕਰੀ ਹੋਈ ਹੈ।
7 ਉਂਗਲ। ਹਾਂ ਬਾ ਕਾਲੀ ਕਾਲੀ ਆਪਣੀ ਆ, ਬਾਕੀ ਥੱਲੇ ਧਰਮ ਰਾਜ ਦੀ ਆ,
ਇਹੀ ਕਦੇ ਉੱਪਰ ਕਦੇ ਥੱਲੇ ਹੋ ਜਾਂਦੀ।
ਥੱਲੇ ਤਾਂ ਮਰਾਦੀ ਹੈ।
ਉੱਥੇ ਨਹੀਂ ਆਪਾਂ ਗਏ।
ਉੱਪਰ ਰੇਹ ਨੇ ਕਾਲੀ ਕਰੀ ਹੋਈ ਆ।
ਅੱਜ ਦੇਖੀ ਆ
ਔਰੇ ਬਾਈ ਆਉਂਦਾ ਬੁੱਕਦਾ ਬਾਈ ਕੱਲਾ ਹੀ,
ਚੈੱਕ ਕਰ ਹੁਣ
ਸਾਥੀ ਪਾੜ ਆ ਬਾਈ।
ਉਹ
ਹਾਂ ਪੂਰੀ ਇੰਨਾ ਦੇਖਿਆ ਭਲਾ, ਇੰਨਾ ਕਿੱਥੇ ਲੱਗਦਾ। ਹਾਂ ਪ੍ਰਧਾਨ, ਇੰਨੀ ਮਿੱਟੀ ਲੈ,
ਬਹੁਤ ਫੜ ਜਾਣੀ ਮਿੱਟੀ ਦੇ ਲੈ, ਸੋਨਾ ਹੀ ਨਿਕਲਿਆ ਹੀ ਲੈ। ਆ ਸੋਨਾ ਹੀ ਆ ਗਈ ਦੇ ਲੈ, ਆ ਸੋਨਾ ਲੈ, ਹੱਥ ਨਾਲੇ ਮਿਲਦੀ ਲੈ।
ਸੋਨਾ ਮਿੱਟੀ ਆ ਗਈ।
ਆ ਦੇ ਲੈ ਹੁਣ ਇਹਦਾ ਕਾਲੀ ਦਾ ਕਿੰਨਾ ਫਰਕ ਆ ਲੈ।
ਲੈ
ਉਹ ਦੇਖ ਲੈ
ਇਹ ਲੈ
ਲੈ ਕਿਆ
ਕਾਲੀ ਕਾਲੀ।
ਆ ਪਹਿਲਾਂ ਵਾਲੀ ਆਪਣੀ ਹੋਣ ਵਾਲੀ ਲੈ।
ਕਰੋਗੀ, ਇੱਕ ਅੰਗਰੇਜ਼ ਇੱਕ ਪੰਜਾਬੀ ਹੈ।
ਹਾਂ ਆ ਪੰਜਾਬੀ ਆ ਅੰਗਰੇਜ਼ ਆ।
ਇਹ ਪਹਿਲਾਂ ਦੀ ਭਾਈ ਆ ਲਕੋਈ ਹੋਈ ਥੱਲੇ, ਇਹ ਦਿਖਾਈ ਅੱਜ ਦਿਖਾਈ ਆ।
ਇਹ ਦਿਖਾਈ ਨਹੀਂ, ਅੱਜ ਦਿਖਾਈ ਆ।
ਇਹ
ਇਹ ਸ਼ਾਮ ਨੂੰ ਟਰਾਲੀ ਭਰ ਲਈ ਦੀ
ਅੱਜ ਰਖਾਈ ਹੈ ਪੁਰਾਣੀ
ਸੋਨਾ ਕੱਢਿਆ ਥੱਲੇ ਤੇ ਆ ਦੇਖ।
ਓਏ, ਸ਼ਾਮ ਨੂੰ ਟਰਾਲੀ ਭਰ ਲਈ ਦੀ।
ਟਰਾਲੀ ਭਰ ਲਈ ਜੀ ਆਪ ਨੂੰ। ਵਾਕਈ ਬਾਈ ਗੱਲਬਾਤ ਹੈ।
ਹਾਂ,
ਟਰੈਕਟਰ ਕਰਮ ਵਾਲਾ ਬਾਈ, ਮਿੱਟੀ ਵੱਧ ਗਈ ਖੇਤ ਮਾ, ਫਸਲ ਵੀ ਵੱਧ ਜਾਣੀ ਫਿਰ।
ਮਿੱਟੀ ਆਉਂਦੀ ਰੇਤਾ ਕਿੱਥੇ ਕਹਿੰਦਾ ਉੱਚਾ ਹੋ ਗਿਆ। ਫਸਲ ਵੱਧ ਜਾਣੀ, ਮਿੱਟੀ ਵੱਧ ਗਈ ਖੇਤ ਚ, ਥੱਲੇ ਤੇ ਨਿਕਲਿਆ ਹੀ ਮਿੱਟੀ ਦੱਬੀ ਹੋਈ ਸੀ ਜਿਹੜੀ।
ਹਾਂ ਸਹੀ ਗੱਲ ਹੈ। ਹੋਰ ਡੱਬੀ ਵੀ ਨਿਕਲਦੀ ਆ ਲੈ।
ਆਹ ਉਹਦੇ ਥੱਲੇ ਆ ਦੇਖ ਤੂੰ
ਬੱਲਾ ਬੱਲਾ, ਮਿੱਟੀ ਚੈੱਕ ਕਰ ਪ੍ਰਧਾਨ।
ਪਤਾ ਚੈੱਕ ਕਰ, ਇਹਦੇ ਲੁਕਿਆ ਜਾਣਾ ਤਾਂ।
ਆਹ 2-1.5 ਫੁੱਟ ਹੋਣਾ ਭੁੱਖ।
ਪੂਰਾ ਹੀ ਧਰਤੀ 'ਚ ਗੜਿਆ ਪਿਆ ਇਹ।
ਉਹ ਤਾਂ ਟਰੈਕਟਰ ਤੇ ਤੇਰਾ ਫ੍ਰੀ ਹੋ ਜਾਣਾ, 4 ਲੱਖ ਦੀ ਤਾਂ ਮਿੱਟੀ ਹੋ ਪੈ ਗਈ।
4 ਲੱਖ ਦੀ ਤਾਂ ਮਿੱਟੀ ਓ ਨਿਕਲਿਆ, ਟਰੈਕਟਰ ਫਰੀ ਹੈ।
ਥੱਲੇ ਦੇ ਪੱਤੇ ਸੋਨਾ ਨਿਕਲਿਆ ਆ, ਦੇਖਾਂ।
ਚਾਪਰ ਉੱਪਰ ਹੀ ਮਿੱਟੀ ਵੇਚਦੇ ਆ ਪ੍ਰਧਾਨ।
ਗੋਲਡਨ ਮਿੱਟੀ ਕੱਢਦੀ ਆ।
ਗੋਲਡਨ ਹੈ।
ਗੋਲਡਨ ਖੇਤ ਬਣਾਤੇ। ਬਸ ਕਰ ਬਾਈ ਹੁਣ ਬਹੁਤ ਆ। ਥੱਲੇ ਚ ਥੋੜਾ।
ਵੀ ਲੈ ਕੱਢ ਕੇ ਗੱਡੀ ਇਹਨੇ ਫੜਾ ਦੀ ਇਹਨੂੰ।
ਹਾਂ
ਬਾਅਦ ਚ ਕਈ ਵਾਰ ਮੁੱਕਰ ਜਾਂਦਾ ਹੁੰਦਾ ਬੰਦਾ।
ਬਾਈ, ਟੂ ਵੀਲ ਮਾ ਏ, ਟੂ ਵੀਲ ਮਾ ਏ, ਟੂ ਵੀਲ ਮਾ ਚੈੱਕ ਕਰਾ ਰਹੇ ਆ। ਬੰਦੇ ਦਾ ਵਹਿਮ ਕੱਢਣਾ ਟੂ ਵੀਲ ਮਾ। ਤੂੰ ਤੇ ਬਾਈ ਫੋਰ ਲਾਤਾ
ਪੱਤੇ ਲਾਏ ਵੀ ਜ਼ਿਆਦਾ।
ਹੈ।
ਤੂੰ ਵੀ ਕਿਆ ਕਰੂੰਗਾ, ਲਾਏ ਵੀ ਜ਼ਿਆਦਾ।
ਲੈ ਧਰਤੀ ਮੈਂ ਤਾਂ ਬੜੇ ਪਏ ਪੂਰਾ ਤਿੱਖਾ ਆ।
ਇੰਨਾ ਕਿਹੜਾ ਲਾਉਂਦਾ?
ਨਾਲੇ ਚਾਲ ਜੀ ਬਣੇ ਤੇ ਫੇਰ ਨਹੀਂ ਦੱਬਦਾ। ਲੈ ਹਾਂ ਪ੍ਰਧਾਨ, ਕਿੰਨੇ?
ਪ੍ਰਧਾਨ ਤਾਂ ਨਹੀਂ ਪਾਉਣਾ ਵਰਤ।
1.5 ਫੁੱਟ ਦਾ ਹੈਗਾ ਹੀ।
ਨਾ ਪਾਉਣਾ।
ਨਹੀਂ, ਤੂੰ ਵੀ ਪਵਾ ਲੈ, ਦੇਖ ਲੈ।
ਉਹ ਪ੍ਰਧਾਨ ਪਾਉਣਾ ਹੋ ਗਿਆ।
ਪਾਉਣਾ ਪਾਉਣਾ।
ਪਟਾਈ ਬਹੁਤ ਹੋ ਗਈ।
ਕੌਣ ਕਹਿੰਦਾ?
ਜ਼ੋਰ ਮਾਰਨਾ।
ਵੈਸੇ ਜੇ ਇੰਨਾ ਜਿਕਣਾ 1.5 ਫੁੱਟ ਕੌਣ ਕਟਾਉਂਦਾ ਯਾਰ?
ਇਹ ਨੇ ਦਾ ਬਹੁਤ ਦੁੱਗਣਾ ਹੋ ਗਿਆ, ਇੰਨਾ ਕਿਹੜਾ ਪੱਟਦਾ।
ਇਹ ਤਾਂ ਜਿਹਨੇ ਪੱਟਣਾ ਮਾ
ਉਹ 6 8 10 ਇੰਚ ਬਸ।
ਬਸ ਇੰਨਾ।
ਪ੍ਰਧਾਨ ਦਾ ਧਰਤੀ ਪਾੜ ਕੰਮ ਹੈ।
ਹੋਰ ਕਿਆ ਦੇਖਤਾ ਲੱਗਦਾ।
ਉਹਨਾਂ ਨੇ ਕਿਹਾ ਭਾਂਡੇ ਬਣਾਉਣੇ, ਇੰਨੀ ਮਿੱਟੀ ਕੱਢ ਕੇ ਕੱਢ।
ਪੂਰੀ ਆਲੂ ਲਾ ਦਈਏ ਹੁਣ, ਆਲੂ ਬੀਜ ਦਈਏ, ਥੱਲੇ ਦੱਬ ਦੇਣੇ ਆਪਾਂ ਨੇ, ਦੇਖਦੇ ਨਿਕਲਦੇ ਕਿ ਨਹੀਂ।
ਕੁਮਾਰ
ਹਰੇਕ ਸਾਈਡ ਮੈਂ ਗਿਰੀ ਜਾ।
ਕੁਮਾਰ ਬਦਲਾ ਲਓ ਭੈਣੀ ਵਾਲੇ ਕੇ ਭਾਂਡੇ ਬਣਾ ਲਓ ਜਿੱਲੇ। ਪ੍ਰਧਾਨ ਕਹਿੰਦਾ ਚੂਹੇ ਲੱਭ ਲੱਭ ਕੇ ਮਾਰਨੇ।
ਪ੍ਰਧਾਨ ਦੀ ਫਰਮਾਇਸ਼ ਤੇ ਇਹ ਚੂਹੇ ਲੱਭਣ ਲੱਗੇ ਬਾਈ ਥੱਲੇ।
ਪੂਰੀ ਕਿਆ ਹੋ ਗਿਆ?
ਪ੍ਰਧਾਨ ਕਹਿੰਦਾ ਚੂਹੇ ਚਾਹੀਦੇ।
ਚੂਹੇ ਭੇਜਣੇ ਕਹਿੰਦੇ ਪੈਕ ਕਰ।
ਚੂਹੇ ਵਾਲੀ ਗੱਡਾ ਵਰ
ਕਹਿੰਦਾ ਚੂਹੇ ਲੱਭ ਲੱਭ ਕੇ ਮਾਰਨੇ ਅੱਜ।
ਪ੍ਰਧਾਨ ਲੱਭਣੇ ਚੂਹੇ, ਚੱਲ ਦੇਖਦੇ ਆ।
ਸਪੈਸ਼ਲ ਪਵਾਇਆ ਪ੍ਰਧਾਨ ਨੇ ਉਰੇ।
ਚੂਹੇ ਵਾਲੀ ਬਾਈ ਉਹ ਤੂਰੇ ਮਸਕੇਰਾ ਕਹਿੰਦੇ ਚੂਹੇ ਲੱਭਣੇ ਆ। ਉਹ ਫੜ ਲੈ ਜਾਈ ਪੂਰੀ ਚੂਹਾ ਫੜੀ। ਉਹ ਹੈਗਾ ਏ, ਉਹ ਆ ਗਏ ਚੂਹੇ। ਉਹ ਸੱਚੀ ਗੱਲ ਹੈ,
ਪ੍ਰਧਾਨ ਫੜ ਲੈ ਚੂਹੇ।
ਉਹ ਚੂਹੇ ਹੈਗੇ ਬਾਈ, ਉਹ ਡੂੰਘੇ ਮਰ ਜਾਂਦੇ ਆ, ਪ੍ਰਧਾਨ ਨੂੰ ਪਤਾ ਹੈ
ਹੈਗੇ ਆ ਬਾਈ, ਹੈਗੇ ਆ। ਪ੍ਰਧਾਨ ਨੇ ਰੱਖੇ ਹੋਏ ਦੇ ਰਹੇ ਬਲਾਦਾ।
ਉਹ ਬਾਈ ਆ ਗਿਆ, ਭੱਜ ਲੈ।
ਪਤਾ ਚੂਹੇ ਹੈਗੇ ਆ ਉਰੇ।
ਤਾਜੀ ਮਿੱਟੀ ਕੱਢੀ ਵੀ ਤੀ।
ਲੈ ਆਓ, ਦੇਖ ਚੂਹਾ।
ਬਾਈ ਪੂਰੀ ਨੂੰ।
ਉੱਤੇ ਉੱਪਰ ਕਰੀ ਪ੍ਰਧਾਨ।
ਓਏ, ਚੱਕ ਲੈ ਹੁਣ,
ਫੜ ਲੈ ਪੂੰਛ। ਲੈ ਪੂੰਛ ਚੱਲਦੀ ਵੀ।
ਇਹਦਾ ਚੂਹਾ ਕੱਢ ਕੇ ਹਟੂਗਾ ਹੁਣ।
ਇਹ ਲੈ ਆ ਗਿਆ, ਚੱਕ ਕੇ ਮਾਰ ਪ੍ਰਧਾਨ।
ਚੱਕ ਲੈ
ਰਹਿਣ ਦੇ, ਮਾਰੀ ਨਾ, ਮਾਰੇ ਕਾਹਨੂੰ।
ਲੈ। ਲੋ ਜੀ ਬਾਈ, ਪ੍ਰਧਾਨ ਡੈਮੋ ਦੇਖੂਗਾ, ਹਟਦਾ ਨਹੀਂ। ਲੋ ਜੀ ਬਾਈ, ਪਿਛਲੇ ਟਾਇਰ ਖੜ ਗਏ, ਮੂਹਰੇ ਵਾਲੇ ਦੇਖਦੇ ਇਕੱਲੇ ਚਲਾ ਕੇ।
ਕਿਆ ਚੀਜ਼ ਆ ਪੂਰੀ ਦੇ ਲੈ, ਮਧਾਣੀ ਵਾਲਾ ਕੰਮ ਹੋ ਗਿਆ, ਪਿਛਲੇ ਖੜ ਕੇ ਟਾਇਰ ਮੂਹਰੇ ਵਾਲੇ ਚਲਾ ਰਹੇ ਬਾਈ।
ਧਾਣੀ ਵਾਲਾ ਕੰਮ ਹੋ ਗਿਆ।
ਇਹਦਾ ਲੋਡ ਆ ਪ੍ਰਧਾਨ, ਜੇ ਕੋਈ ਖੁੰਝਾ ਖਾਂਜਾ ਜਾਂ ਉੱਚਾ ਹੋਵੇ ਨਾ,
ਹੋਰ ਕਿਆ ਪੂਜਾ ਪੰਜ
ਬਾਹਲਾ ਟਿਕਾਣੇ ਲੱਗੇ ਲੈ। ਓਕੇ ਬਾਈ। ਲਓ ਜੀ ਬਾਈ, ਪਾਰਟੀ ਚੱਲ ਪਈ। ਪ੍ਰਧਾਨ ਜੀ, ਹੋ ਗਈ ਪਾਰਟੀ?
ਚਾਬੀ ਲਿਆਂਦੀ ਲਾਈਟਾਂ ਵਾਲੀਆਂ ਦੇ ਬਈ।
ਹਾਂ, ਹੋਏ ਗਈ।
ਲੈ
ਇਹ ਲਾਈਟਾਂ ਵਾਲੀ ਚਾਬੀ ਆ।
ਹੈ, ਲੈ ਭਾਈ,
ਕਿਆ ਮੋਰਿੰਡੇ ਵਾਲੇ ਗਿੱਲ ਟਰੈਕਟਰ ਵਾਲੇ ਕਰਕੇ ਦੇ।
ਆ ਗਈ ਲਾਈਟਾਂ ਵਾਲੀ ਚਾਬੀ।
ਲਾਈਟ ਵਾਲੀ ਚਾਬੀ ਆ ਗਈ, ਫੇਰ ਤਾਂ ਪਾਰਟੀ ਹੋਏਗੀ। ਪ੍ਰਧਾਨ, ਹੱਥ ਕਿਹਦਾ, ਸੱਚੀ ਦੱਸੀ ਪਾਰਟੀ 'ਚ?
ਹੱਥ ਤਾਂ ਉਹ ਅਮਨ ਦੇ ਉਹਦੇ।
ਨਾ ਨਾ, ਤੁਸੀਂ ਵੀ ਨਾਲ ਗਏ। ਪੂਰੀ ਕਿਹਦਾ ਹੱਥ ਹੈ?
ਪ੍ਰਧਾਨ ਦਾ।
ਪ੍ਰਧਾਨ ਦਾ ਹੱਥ ਹੈ।
ਦੇ ਲੈ ਵੀਰੇ, ਇਹਨਾਂ ਨੇ ਅੱਜੇ ਦੱਸਿਆ ਮੈਨੂੰ, ਉਦਣ ਦੇ ਕਹੀ ਗਏ।
ਹਾਂ ਹਾਂ, ਵੀ ਆਉਣਾ ਬੰਦੇ ਨੇ।
ਕਹਿੰਦੇ ਨੇ ਅੱਜੇ ਆ।
ਚੱਲ
ਬਸ ਪੂਰੀ
ਖਾ ਲਾ
ਕੋਈ ਨਹੀਂ ਭਾਈ।
ਨਹੀਂ, ਫਿਰ ਦੇਖ ਲੈਂਦੇ ਕੋਈ ਨਾ।
ਖਾ ਲਾ, ਹੈਗੇ ਬਥੇਰੇ ਪਏ।
ਦੇਖ।
ਸਮੋਸਾ ਦੇ ਪ੍ਰਧਾਨ ਨੂੰ, ਸਮੋਸੇ ਪਏ, ਸਮੋਸੇ ਪਏ ਆ।
ਲਓ, ਰੱਖ ਤੁਸੀਂ, ਮੈਂ ਲੈ ਲੈਣਾ, ਕੋਈ ਨਾ ਇੱਥੇ ਰੱਖ ਲਓ ਬਾਰੇ।
200 ਦੇ ਦੇ।